ਆਮ ਆਦਮੀ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨਾਲ ਵੱਡਾ ਵਾਅਦਾ ਕੀਤਾ ਸੀਗਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਪੰਜਾਬ ਦੇ ਹਰ ਖੇਤਰ ਦੇ ਅੰਦਰ ਅਸੀਂ ਵੱਡੇ ਸੁਧਾਰ ਲੈ ਕੇ ਆਵਾਂਗੇ ਪੰਜਾਬ ਜਿਹੜਾ ਉਹ ਇੱਕ ਵੱਡੀ ਤਰੱਕੀ ਕਰੂਗਾ ਉਹਦੇ ਵੱਲ ਲਗਾਤਾਰ ਕਦਮ ਜੜੇ ਨੇਗੇ ਪੰਜਾਬ ਦੇ ਵੱਧ ਰਹੇ ਨੇ ਪੰਜਾਬ ਜਿਹੜਾ ਲਗਾਤਾਰ ਹਰੇਕ ਫੀਲਡ ਦੇ ਵਿੱਚ ਤਰੱਕੀ ਕਰ ਰਿਹਾ ਜੇ ਮੈਂ ਗੱਲ ਕਰਾਂ ਅੱਜ ਪੰਜਾਬ 'ਚ 19000 ਕਿਲੋਮੀਟਰ ਸੜਕਾਂ ਜਿਹੜੀਆਂ ਲਗੀਆਂ ਉਹ ਨਵੀਆਂ ਜਿਹੜੀ ਰਿਪੇਅਰ ਕਰਕੇ ਨਵੀਆਂ ਬਣਾਦਿਆਂ ਜਾ ਰਹੀਆਂ ਨੇਗੀਆਂ ਰੀਕਾਰਪੇਟਿੰਗ ਜਿਹੜੀ ਉਹਨਾਂ ਦੀ ਹੋ ਰਹੀ ਆ ਔਰ ਜਿਹਦੇ ਉੱਤੇ 4150 ਕਰੋੜ ਰੁਪਏ ਦਾ ਖਰਚਾ ਉਹ ਪੰਜਾਬ ਸਰਕਾਰ ਦਾ ਹੋਣ ਜਾ ਰਿਹਾ ਹੈਗਾ ਇਸੇ ਤਰੀਕੇ 3000 ਪੰਜਾਬ ਦੇ ਅੰਦਰ ਨਵੇਂ ਖੇਡ ਸਟੇਡੀਅਮ ਜਿਹੜੇ ਨੇਗੇ ਉਹ ਬਣਾਏ ਜਾ ਰਹੇ ਨੇ ਜਿਨ੍ਹਾਂ ਤੇ ਲਗਭਗ 1000 ਕਰੋੜ ਰੁਪਇਆ ਉਹ ਚਰਚ ਹੋਣ ਜਾ ਰਿਹਾ ਇਸੇ ਤਰੀਕੇ ਪੰਜਾਬ ਚ ਅਸੀਂ 1000 ਨਰਸਰੀਆਂ ਦੇ ਟੀਚਰ ਰੱਖਿਆ ਸੀ ਜਿਹਦੇ ਵਿੱਚੋਂ ਲਗਭਗ 250 ਤੋਂ ਉੱਪਰ ਨਰਸਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ ਕਿ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਜਿਹੜਾ ਰੂਲ ਦੇ ਦੀਏ ਦੇ ਅੰਦਰ ਪੰਜਾਬ ਜਿਹੜਾ ਪਿੰਡੂ ਖੇਤਰ ਦੇ ਅੰਦਰ ਲਗਾਤਾਰ ਤਰੱਕੀ ਕਰ ਰਿਹਾਗਾ ਲਗਾਤਾਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾਗਾ ਔਰ ਗਿੱਧੇ ਭੰਗੜੇ ਪੰਜਾਬ ਤੁਹਾਨੂੰ ਪੈਂਦੇ ਨਜ਼ਰ ਆ ਰਹੇ ਨੇ ਕਿ ਸੋ ਉਸੇ ਲੜੀ ਦੇ ਤਹਿਤ ਉਸੇ ਕੜੀ ਦੇ ਤਹਿਤ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਆ 332 ਕਰੋੜ ਰੁਪਏ ਦੀ 332 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਆ ਉਹ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਦੇ ਲਈ ਜਾਰੀ ਕੀਤੀ ਆ ਪੰਜਾਬ ਤਾਂ ਕਿ ਪੰਜਾਬ ਦੀਆਂ ਉਹਨਾਂ ਪੰਚਾਇਤਾਂ ਦਾ ਜਿਹੜਾ ਅਦਰੂਨੀ ਵਿਕਾਸ ਹੁੰਦਾਗਾ ਜਿਹਨੂੰ ਮੈਂ ਕਹਿੰਦਾ ਅੰਦਰਲੀਆਂ ਸੜਕਾਂ ਜਾਂ ਛੋਟੇ ਕੰਮ ਉਹ ਪੂਰੇ ਹੋ ਸਕਣ 332 ਕਰੋੜ ਰੁਪਏ ਦੀ ਜਿਹੜੀ ਇਨਸਟਾਲਮੈਂਟ ਉਹ ਜਾਰੀ ਕੀਤੀ ਗਈ ਆ ਜਿਹਦੇ ਅੰਦਰ ਜੜੀਆਂ ਦੋ ਪ੍ਰਕਾਰ ਇੱਕ ਤਾਂ ਸੀ ਟਾਈਡ ਫੰਡ ਕੀਤੇ ਗਏ ਨੇ ਕਨ ਟਾਈਡ ਤਾਂ ਕਿ ਇੱਕ ਉਹ ਕੰਮ ਜਿਹੜੇ ਹੋਣੇ ਨੇਗੇ ਵੀ ਇਸੇ ਤਰੀਕੇ ਉਹਨੇ ਪੰਜਾਬ ਸਰਕਾਰ ਨਿਰਧਾਰਤ ਕੀਤੀ ਆ ਔਰ ਕੁਝ ਕੰਮ ਨੇ ਜਿਹੜੇ ਉਹ ਮੈਂ ਸਮਝਦਾ ਸਰਪੰਚ ਨਿਰਧਾਰਤ ਕਰਨਗੇ ਇਹਦੇ ਅੰਦਰ 80 ਰੇਸ਼ੋ ਰੱਖੀ ਆ ਕਿ ਜਿਹੜੀਆਂ ਪੰਚਾਇਤਸ ਨੇ ਕੀਆ ਜਿਹੜੀਆਂ ਪੰਜਾਬ ਦੀਆਂ ಗ್ರಾಮ ਪੰਚਾਇਤ ਨੇ ਉਹਨੂੰ 70% ਹਿੱਸਾ ਇਸ 332 ਕਰੋੜ ਚੋਂ ਔਰ ਜਿਹੜੀਆਂ ਪੰਚਾਇਤ ਸਮਤੀਆਂ ਨੇ ਉਹਨਾਂ ਨੂੰ 20% ਹਿੱਸਾ ਔਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਨੇ ਉਹਨਾਂ ਨੂੰ 10% ਹਿੱਸਾ ਇਹ ਅਸੀਂ ਤਿੰਨ ਹਿੱਸਿਆਂ ਚ ਵੰਡਿਆਗਾ ਜਿਹੜਾ ਦਾ 332 ਕਰੋੜ ਰੁਪਇਆਗਾ ਸੋ ਇਹਦੇ ਨਾਲ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਜਿਹੜੇ ਪਿੰਡ ਨੇਗੇ ਉਹ ਵੀ ਤੁਹਾਨੂੰ ਸ਼ਾਨਦਾਰ ਦਿਖਾਈ ਦੇਣਗੇ ਜੋ ਸੁਪਨਾ ਸਰਕਾਰ ਨੇ ਸਿਰਜਿਆਗਾ ਜੋ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਿਰਜਿਆਗਾ ਕਿ ਪੰਜਾਬ ਰੰਗਲਾ ਪੰਜਾਬ ਉਹਦਾ ਚਾਹੀਦਾ ਉਹਦੇ ਵੱਲ ਮੈਂ ਸਭ ਨੇ ਇੱਕ ਹੋਰ ਵੱਡਾ ਸਟੈਪ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਚੁੱਕਿਆਗਾ ਸਾਰੇ ਪੈਸੇ ਜਿਹੜੇ ਨੇਗੇ ਉਹ ਸਰਪੰਚਾਂ ਦੇ ਜਿਹੜਾ ਪ੍ਰੀਸ਼ਦ ਦੇ ਪੰਚਾਇਤ ਸੰਮਤੀ ਦੇ ਚੇਅਰਮੈਨਸ ਦੇ ਇਹਨਾਂ ਦੇ ਖਾਤੇਆਂ ਜਿਹੜੇ ਨੇਗੇ ਅੱਜ ਸ਼ਾਮ ਤੱਕ ਪੈਸੇ ਸਾਰੇ ਪਹੁੰਚ ਜਾਣਗੇ ਇਸ ਤੋਂ ਬਿਨਾ ਨੈਕਸਟ ਇਨਸਟਾਲਮੈਂਟ ਇਹ ਨਹੀਂ ਕਿ ਅਸੀਂ ਇੱਥੇ ਹੀ ਰੁਕਦਾ ਨੈਕਸਟ ਇਨਸਟਾਲਮੈਂਟ ਜਿਹੜੀ ਆ ਅਗਲੀ ਕਿਸ਼ਤ ਜਿਹੜੀ ਆ 334 ਕਰੋੜ ਦੀ ਅਗਲੇ 334 ਕਰੋੜ ਦੀ ਉਹ ਵੀ ਬੈਸਮੰਦਾ ਇਸੇ ਸਾਲ ਦੇ ਅੰਦਰ ਜਾਨੀ ਕਿ ਇਸ ਦਸੰਬਰ ਤੱਕ ਦਸੰਬਰ ਤੱਕ ਜਾਂ ਜਨਵਰੀ ਦੇ ਪਹਿਲੇ ਵੀਕ ਦਸੰਬਰ ਦੇ ਐਂਡ ਚ ਜਾਂ ਜਨਵਰੀ ਦੇ ਪਹਿਲੇ ਵੀਕ ਜਿਹੜੀ ਆ ਉਹ ਸਾਰੀਆਂ ਪੰਚਾਇਤਾਂ ਦੇ ਔਰ ਪੰਚਾਇਤ ਸੰਮਤੀ ਜਿਲ੍ਹਾ ਪ੍ਰੀਸ਼ਦ ਚ ਪਹੁੰਚ ਜੂਗੀ ਤਾਂ ਕਿ ਜਿਹੜੀ ਰਹਿਦੀ ਡਿਵੈਲਪਮੈਂਟ ਆ ਹੋ ਸਕੇ ਸੋ ਮੇਰਾ ਕਹਿਣ ਦਾ ਭਾਵ ਆ ਲਗਾਤਾਰ ਸਰਕਾਰ ਜਿਹੜੀ ਆ ਉਹ ਡਿਵੈਲਪਮੈਂਟ ਪਰ ਲੱਗੀ ਆ ਲਗਾਤਾਰ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰ ਰਹੇ ਆ ਇਹ ਨਹੀਂ ਹੈਗਾ ਕਿ ਅਸੀਂ ਲਾਸਟ ਸਾਲ ਚ ਲੱਗੇ ਆ ਅਸੀਂ ਤਾਂ ਜਦੋਂ ਸਰਕਾਰ ਬਣੀ ਆ ਉਸ ਸਮੇਂ ਤੋਂ ਲੈ ਕੇ ਜਿੱਥੇ ਆਪਣੀਆਂ ਗਰੰਟੀਆਂ ਪੂਰੀਆਂ ਕਰ ਰਹੇ ਆ ਲਗਾਤਾਰ ਉਸੇ ਤਰੀਕੇ ਡਿਵੈਲਪਮੈਂਟ ਦੇ ਕੰਮ ਚਾਰੀ ਦੇਗੇ ਤੁਹਾਨੂੰ ਸਭ ਨੂੰ ਯਾਦ ਆ ਕਿ ਪਹਿਲੇ 3 ਮਹੀਨਿਆਂ ਚ ਬਹੁਤ ਭਾਰੀ ਵੱਡੀ ਗਰੰਟੀ ਜਿਹਨੂੰ ਲੋਕ ਵੱਡੀ ਗਰੰਟੀ ਕਹਿੰਦੇ ਨੇ ਕਿ 300 ਯੂਨਟ ਮੁਫਤ ਬਿਲੀ ਦੇਣ ਦਾ ਵਾਅਦਾ ਸੀ ਉਹ ਪਹਿਲੇ 3 ਮਹੀਨਿਆਂ ਚ ਪੂਰਾ ਹੋ ਗਿਆ ਸੀ ਇਸੇ ਤਰ੍ਹਾਂ ਸਕੂਲ ਆਫ ਐਮਿਨੈਂਸ ਇਸੇ ਤਰ੍ਹਾਂ ਪੰਜਾਬ ਦੇ ਮਹੱਲਾ ਕਲੀਨਿਕ ਇਸੇ ਤਰ੍ਹਾਂ ਅੱਜ ਪੰਜਾਬ 'ਚ ਖੇਡ ਮੈਦਾਨ ਬਣ ਰਹੇ ਨੇਗੇ ਖੇਡ ਮੈਦਾਨ ਬਣਾਉਣ ਦਾ ਟੀਚਾ ਸਿੱਧਾ ਤੇ ਸਿੱਧਾ ਪੰਜਾਬ ਦੀ ਜਵਾਨੀ ਦੇ ਨਾਲ ਜੁੜਿਆਗਾ ਪੰਜਾਬ ਦੇ ਲੋਕਾਂ ਨਾਲ ਜੁੜਿਆਗਾ ਤਾਂ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਖੇਡ ਦੇ ਮੈਦਾਨ 'ਚ ਜਦੋਂ ਖੇਡੂਗੀ ਤਾਂ ਨਸ਼ਿਆਂ ਤੋਂ ਕੋਹ ਕੋਹਾਂ ਦੂਰ ਰਹੂਗੀ ਸੋ ਉਸੇ ਲੜੀ ਦੇ ਤਹਿਤ ਅੱਜ 332 ਕਰੋੜ ਰੁਪਏ ਜਿਹੜੇ ਨੇਗੇ ਪੰਜਾਬ ਦੀਆਂ ಗ್ರಾಮ ਪੰਚਾਇਤ ਜਲਾ ਪ੍ਰੀਸ਼ਦ ਤੇ ਪੰਚਾਇਤ ਸਮਚਿਆਂ ਨੂੰ ਤਕਸੀਮ ਕੀਤੇ ਗਏ ਨੇਗੇ ਤਾਕੇ ਪੰਜਾਬ ਦੀ ਜਿਹੜੀ ਆ ਚਾਰਤਰਫੋਂ ਤਰੱਕੀ ਹੋ ਸਕੇ